ਅੰਮ੍ਰਿਤਸਰ ਦੇ ਪਿੰਡ ਜੇਠੂਵਾਲ ਦੇ ਰਹਿਣ ਵਾਲੇ ਗੁਰਦਿਆਲ ਸਿੰਘ ਜਦੋਂ ਫੌਜ ਤੋਂ ਰਿਟਾਇਰ ਹੋ ਕੇ ਵਾਪਸ ਆਪਣੇ ਪਿੰਡ ਆਉਂਦੇ ਆ ਤਾਂ ਉਹਨਾਂ ਦੇ ਦਿਲ 'ਚ ਇਹ ਆਸ ਉਮੀਦ ਹੁੰਦੀ ਆ ਬਈ ਹੁਣ ਮੈਂ ਐਕਸ ਸਰਵਿਸਮੈਨ ਆ, ਯਾਨੀ ਕਿ ਹੁਣ ਮੈਂ ਸਾਬਕਾ ਫੌਜੀ ਆ, ਤੇ ਜੇ ਮੈਂ ਕਿਤੇ ਜ਼ੋਰ ਲਾਵਾਂ ਤਾਂ ਮੈਨੂੰ punjab police ਦੇ ਵਿੱਚ ਨੌਕਰੀ ਮਿਲ ਸਕਦੀ ਆ। ਔਰ ਇਦਾਂ ਦਾ ਕਾਨੂੰਨ ਵੀ ਹੈਗਾ, ਅਸੀਂ ਬਹੁਤ ਸਾਰੇ ਫੌਜੀ ਭਰਾ ਦੇਖੇ ਆ ਜਦੋਂ ਫੌਜ ਤੋਂ ਰਿਟਾਇਰ ਹੋ ਕੇ ਆਉਂਦੇ ਆ ਤੇ ਸੂਬੇ ਦੀਆਂ ਜਿਹੜੀਆਂ ਫੋਰਸਿਸ ਹੁੰਦੀਆਂ ਇਹਨਾਂ ਦੇ ਵਿੱਚ ਉਹਨਾਂ ਨੂੰ ਨੌਕਰੀ ਮਿਲ ਜਾਂਦੀ ਆ। ਇਸੇ ਆਸ ਉਮੀਦ ਤੇ ਗੁਰਦਿਆਲ ਸਿੰਘ ਜਿਹੜੇ ਆ ਉਹਨਾਂ ਨੂੰ ਵੀ ਲੱਗਾ ਵੀ ਜੇ ਮੈਂ ਕਿਸੇ ਦੇ ਨਾਲ ਗੱਲਬਾਤ ਕਰਾਂ, ਵੀ ਕਿਸੇ ਦੀ ਕੋਈ ਜਿਹੜੀ ਗੱਲਬਾਤ ਹੋਵੇ ਤਾਂ ਮੈਨੂੰ ਨੌਕਰੀ punjab police ਦੇ ਵਿੱਚ ਮਿਲ ਜਾਵੇ। ਹੁਣ ਗੁਰਦਿਆਲ ਸਿੰਘ ਨੂੰ ਪਤਾ ਨਹੀਂ ਸੀ ਵੀ ਉਹਨਾਂ ਨਾਲ ਹੁਣ ਅੱਗੇ ਹੋਣ ਕੀ ਵਾਲਾ। ਗੁਰਦਿਆਲ ਸਿੰਘ ਉਹਨਾਂ ਦੀ ਮੁਲਾਕਾਤ ਹੁੰਦੀ ਹੈ ਦਲਜੀਤ ਸਿੰਘ ਨਾਮ ਦੇ ਇੱਕ ਸ਼ਖਸ ਦੇ ਨਾਲ, ਜਿਹੜਾ ਕਹਿੰਦਾ ਵੀ ਪੰਜਾਬ ਦੇ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਸਾਡੇ ਰਿਸ਼ਤੇਦਾਰ ਨੇ, ਬਹੁਤ ਕਰੀਬੀ ਨੇ, ਤੇ ਅਸੀਂ ਤੁਹਾਡਾ ਕੰਮ ਜਿਹੜਾ ਕਰਾ ਦਿੰਦੇ ਆ, ਅਸੀਂ ਤੁਹਾਨੂੰ punjab police 'ਚ ਭਰਤੀ ਕਰਾ ਦਿੰਦੇ ਆ। ਗੁਰਦਿਆਲ ਸਿੰਘ ਹੁਣਾਂ ਨੂੰ ਇਹ ਗੱਲ ਤੇ ਪਤਾ ਹੀ ਸੀਗੀ ਕਿ ਸਾਬਕਾ ਫੌਜੀਆਂ ਨੂੰ ਪੁਲਿਸ ਦੇ ਵਿੱਚ ਭਰਤੀ ਕਰ ਲਿਆ ਜਾਂਦਾ। ਗੁਰਦਿਆਲ ਸਿੰਘ ਹੁਣੀ ਕਹਿੰਦੇ ਬਿਲਕੁਲ ਠੀਕ ਹੈ ਜੀ, ਤੁਸੀਂ ਮੇਰਾ ਇਹ ਕੰਮ ਕਰਾ ਦਿਓ। ਦਲਜੀਤ ਸਿੰਘ ਹੋਣੀ ਕਹਿਣ ਲੱਗੇ ਵੀ ਥੋੜਾ ਖਰਚਾ ਜਿਹੜਾ ਵਾ ਉਹ ਕਰਨਾ ਪਏਗਾ। ਹੁਣ ਥੋੜਾ ਕਹਿ ਕੇ ਕਿੰਨਾ ਖਰਚਾ ਲਿਆ? ਪੰਤਾਲੀ ਲੱਖ ਰੁਪਈਆ। ਫਿਰ ਐਂਟਰੀ ਹੁੰਦੀ ਆ ਦਲਜੀਤ ਸਿੰਘ ਦੇ ਜਵਾਈ ਰਵਿੰਦਰ ਸਿੰਘ ਰੋਬਿਨ ਦੀ। ਰਵਿੰਦਰ ਸਿੰਘ ਰੋਬਿਨ ਵੀ ਇਹੀ ਕਹਿੰਦਾ ਵੀ punjab police ਦੇ ਜਿਹੜੇ ਆਲਾ ਅਧਿਕਾਰੀ ਨੇ, ਵੱਡੇ ਅਧਿਕਾਰੀ ਨੇ, ਉਹ ਤਾਂ ਸਾਡੇ ਰਿਸ਼ਤੇਦਾਰ ਆ। ਇੱਕ ਡੀਜੀਪੀ ਦਾ ਨਾਮ ਵੀ ਲੈਂਦੇ ਆ, ਕਹਿੰਦੇ ਵੀ ਉਹ ਸਾਡੇ ਰਿਸ਼ਤੇਦਾਰ ਨੇ, ਬਹੁਤ ਕਰੀਬੀ ਨੇ, ਤੁਹਾਡਾ ਕੰਮ ਜਿਹੜਾ ਕਰਾ ਦਿਆਂਗੇ। ਹੁਣ ਜਦੋਂ ਹੌਲੀ ਹੌਲੀ ਪੰਤਾਲੀ ਲੱਖ ਰੁਪਈਆ ਗੁਰਦਿਆਲ ਸਿੰਘ ਹੋਣੀ ਇਹਨਾਂ ਦੋਵਾਂ ਨੂੰ ਦੇ ਚੁੱਕੇ ਸੀ, ਦਲਜੀਤ ਸਿੰਘ ਤੇ ਰਵਿੰਦਰ ਸਿੰਘ ਰੋਬਿਨ, ਨਾਲ ਇਹਨਾਂ ਦੇ ਇੱਕ ਹੋਰ ਸ਼ਖਸ ਸੀਗਾ ਸ਼ਿਵਮ ਰਾਣਾ, ਜਿਹੜਾ ਦੱਸਦੇ ਆ ਵੀ ਹੁਣ ਕੈਨੇਡਾ ਭੱਜ ਗਿਆ। ਤਾਂ ਫੇਰ ਗੁਰਦਿਆਲ ਸਿੰਘ ਹੋਣੀ ਕਹਿਣ ਲੱਗੇ ਕਿ ਭਾਈ ਸਾਹਿਬ ਮੈਨੂੰ ਨੌਕਰੀ ਤਾਂ ਜੁਆਇਨ ਕਰਾ ਦਿਓ। ਤਾਂ ਫੇਰ ਇਹਨਾਂ ਨੇ ਜਦੋਂ ਦੇਖਿਆ ਵੀ ਹੁਣ ਗੁਰਦਿਆਲ ਸਿੰਘ ਖਹਿੜੇ ਪੈ ਰਿਹਾ, ਤਾਂ ਇਹਨਾਂ ਨੇ ਪੁਲਿਸ ਦੀ ਵਰਦੀ ਪਵਾ ਦਿੱਤੀ ਗੁਰਦਿਆਲ ਸਿੰਘ ਹੋਣਾ ਨੂੰ। ਵਰਦੀ ਪਵਾ ਕੇ ਇੱਕ ਵੈਪਨ ਦੇ ਦਿੱਤਾ, ਕਹਿੰਦੇ ਲਓ ਜੀ ਤੁਹਾਨੂੰ ਅਸਲਾ ਵੀ ਅਲਾਟ ਹੋ ਗਿਆ। ਤੇ ਇਹਨਾਂ ਨੂੰ ਬਿਠਾ ਕੇ ਗੱਡੀ ਦੇ ਵਿੱਚ ਲਿਆਏ PAP ਕੰਪਲੈਕਸ ਦੇ ਵਿੱਚ, ਜਿੱਥੇ ਕਹਿੰਦੇ ਵੀ ਹੁਣ ਤੁਸੀਂ ਡਿਊਟੀ ਕਰਨੀ ਆ। ਪੰਦਰਾਂ ਦਿਨ ਗੁਰਦਿਆਲ ਸਿੰਘ ਹੋਣੀ ਕਹਿੰਦੇ ਆ ਮੈਂ ਡਿਊਟੀ ਕੀਤੀ ਆ PAP ਦੇ ਵਿੱਚ, ਤੇ ਉਸ ਤੋਂ ਬਾਅਦ ਮੇਰੀ ਵਰਦੀ ਵੀ ਲਹਾ ਲਈ। ਕਹਿੰਦੇ ਕੋਈ ਨਹੀਂ, ਹੁਣ ਤੁਹਾਨੂੰ ਜਿਹੜਾ ਵਾ ਅਸੀਂ ਅਪਾਇੰਟਮੈਂਟ ਲੈਟਰ ਦਵਾਉਂਦੇ ਆ, ਫੇਰ ਜੁਆਇਨ ਕਰਾਉਂਦੇ ਆ। ਤੇ ਹਾਲ ਹੁਣ ਇਹ ਆ ਵੀ ਗੁਰਦਿਆਲ ਸਿੰਘ ਨੂੰ ਇਹ ਪਤਾ ਲੱਗ ਗਿਆ ਵੀ ਮੇਰੇ ਨਾਂ ਤੇ ਬਹੁਤ ਵੱਡੀ ਠੱਗੀ ਹੋ ਗਈ ਆ, ਕਿ ਮੇਰਾ ਪੰਤਾਲੀ ਲੱਖ ਰੁਪਈਆ ਵੀ ਗਿਆ ਜਿਹੜਾ ਮੈਂ ਫੌਜ ਦੀ ਨੌਕਰੀ ਦੇ ਵਿੱਚ ਕਮਾਇਆ ਸੀਗਾ, ਜਿਹੜੇ ਮੈਂ ਪੈਸੇ ਜੋੜੇ ਸੀਗੇ ਉਹ ਵੀ ਜਾਂਦੇ ਲੱਗੇ, ਤੇ ਮੇਰੇ ਨਾਂ ਤੇ ਬਹੁਤ ਵੱਡੇ ਪੱਧਰ ਦੀ ਠੱਗੀ ਹੋਈ ਆ। ਤੇ ਠੱਗੀ ਇਹਨਾਂ ਨੇ ਮਾਰੀ ਕਿੱਦਾਂ? ਦਲਜੀਤ ਸਿੰਘ ਤੇ ਰਵਿੰਦਰ ਸਿੰਘ ਰੋਬਿਨ ਨੇ ਫੋਟੋਆਂ ਦਿਖਾ ਦਿਖਾ ਕੇ। ਫੋਟੋਆਂ ਲੀਡਰ ਆਮ ਤੌਰ ਦੇ ਉੱਤੇ ਸਾਰਿਆਂ ਨਾਲ ਹੀ ਖਿਚਾ ਲੈਂਦੇ ਹੁੰਦੇ ਆ, ਭਾਵੇਂ ਕੋਈ ਚਲਾ ਜਾਵੇ, ਨਾ ਥੋੜੀ ਕਰਦਾ ਕੋਈ ਲੀਡਰ ਵੀ ਮੇਰੇ ਨਾਲ ਤੁਸੀਂ ਫੋਟੋ ਨਹੀਂ ਕਰਾਉਣੀ। ਇਸੇ ਤਰ੍ਹਾਂ ਵੱਡੇ ਅਫਸਰਾਂ ਦੇ ਨਾਲ ਵੀ ਫੋਟੋ ਕਿਤੇ ਹੋਈ ਹੋਊਗੀ, ਕਿਸੇ ਸਮਾਗਮ 'ਚ ਮਿਲੇ ਹੋਣਗੇ, ਉਹ ਫੋਟੋਆਂ ਦਿਖਾ ਦਿਖਾ ਕੇ ਇਹਨਾਂ ਨੇ ਗੁਰਦਿਆਲ ਸਿੰਘ ਹੁਣਾਂ ਕੋਲੋਂ ਪੰਤਾਲੀ ਲੱਖ ਰੁਪਈਆ ਠੱਗ ਲਿਆ। ਔਰ ਸਭ ਤੋਂ ਹੈਰਾਨੀ ਦੀ ਗੱਲ ਇਸ ਕੇਸ ਦੇ ਵਿੱਚ ਇਹ ਹੈ ਕਿ ਪੰਦਰਾਂ ਦਿਨ ਨੌਕਰੀ ਕਰਾ ਦਿੱਤੀ, ਵੈਪਨ ਦਿੱਤਾ, ਪੁਲਿਸ ਦੀ ਵਰਦੀ ਪਵਾਤੀ, ਗੱਡੀਆਂ 'ਚ ਬਿਠਾ ਕੇ ਘੁੰਮਦੇ ਰਹੇ ਔਰ ਦੱਸਦੇ ਆ ਵੀ PAP ਕੰਪਲੈਕਸ ਦੇ ਵਿੱਚ ਨੌਕਰੀ ਕਰਾਈ ਆ, ਹਾਜ਼ਰੀ ਰਜਿਸਟਰ 'ਚ ਕਹਿੰਦੇ ਨਾਮ ਵੀ ਚੜਾ ਦਿੱਤਾ ਸੀ। ਸੋ ਮੁੱਖ ਮੰਤਰੀ ਭਗਵੰਤ ਮਾਨ ਜਿੱਥੇ ਕੁਝ ਦਿਨ ਪਹਿਲਾਂ ਇੱਕ ਗੱਲ ਕਹਿ ਰਹੇ ਸੀਗੇ ਪ੍ਰੈਸ ਕਾਨਫਰੰਸ ਦੇ ਵਿੱਚ ਵੀ punjab police ਦੇ ਵਿੱਚ ਧਾਂਦਲੀਆਂ ਚੱਲਦੀਆਂ ਨੇ, ਤੇ ਮੈਨੂੰ ਲੱਗਦਾ ਇਹ ਉਹਦਾ ਜਿੰਦਾ ਜਾਗਦਾ ਸਬੂਤ ਆ ਵੀ ਵਾਕਈ ਪੁਲਿਸ ਦੇ ਵਿੱਚ ਅਜਿਹੇ ਅਫਸਰ ਮੌਜੂਦ ਨੇ ਜਿਹੜੇ ਕਿਸੇ ਨੂੰ ਵੀ ਵਰਦੀ ਅਲਾਟ ਕਰਾ ਦਿੰਦੇ ਆ, ਤੇ ਜੇ ਕਿਸੇ ਨੇ ਵਰਦੀ ਪਾ ਵੀ ਲਈ ਤੇ ਪੁੱਛਦੇ ਵੀ ਨਹੀਂ ਵੀ ਭਾਈ ਤੂੰ ਸਹੀ ਪੁਲਿਸ ਵਾਲਾ ਵਾ, ਨਕਲੀ ਆ, ਤੇਰਾ I card ਕਿੱਥੇ ਆ, ਤੂੰ ਕੌਣ ਆ, ਤੇ ਉਹ ਬੰਦਾ ਕਹਿੰਦੇ PAP ਨੌਕਰੀ ਵੀ ਕਰ ਗਿਆ।
ਸਰ, ਮੈਂ ਕਰਨ ਲੱਗਾ ਜੀ ਫਿਰ, ਇਜਾਜ਼ਤ ਹੈ ਜੀ?
ਕਰ ਦੋ, ਕਰ ਦੋ। ਚਲੋ ਜੀ, ਰੈਡੀ। ਹਾਂਜੀ ਸਰ, ਅੱਜ ਦੀ ਪ੍ਰੈਸ ਕਾਨਫਰੰਸ ਸਰ।
ਦੋਸਤੋ, ਅ, ਪੰਜਾਬ ਦੇ ਵਿੱਚ ਬੜੇ ਲੰਮੇ ਸਮੇਂ ਤੋਂ, ਕਈ ਸਰਕਾਰਾਂ ਦੇ ਸਮੇਂ ਤੋਂ punjab police ਦੇ ਵਿੱਚ ਸਪੈਸ਼ਲੀ ਬੜੀ ਵੱਡੀ ਧਾਂਦਲੀ ਭਰਤੀ ਦੇ ਨਾਮ ਦੇ ਉੱਤੇ ਠੱਗੀ ਠੋਰੀ ਦਾ ਮਾਮਲਾ ਚੱਲਦਾ ਆ ਰਿਹਾ ਸੀ, ਜਿੱਥੇ ਕਿ ਹੁਣ ਵੀ ਰੀਸੈਂਟ ਸਮੇਂ ਦੇ ਵਿੱਚ ਇੱਕ ਬੜਾ ਵੱਡਾ ਸਨਸਨੀਖੇਜ਼ punjab police ਭਰਤੀ ਦਾ ਮਾਮਲਾ ਸਾਹਮਣੇ ਆਇਆ, ਜਿਹਦੇ ਵਿੱਚ ਅੰਮ੍ਰਿਤਸਰ ਦੇ ਜੇਠੂਵਾਲ ਪਿੰਡ ਦੇ ਵਿੱਚ ਰਹਿਣ ਵਾਲੇ ਇੱਕ ਸਾਬਕ ਫੌਜੀ ਦੇ ਨਾਲ ਬੜੀ ਵੱਡੀ ਠੱਗੀ ਹੋ ਗਈ ਆ, ਜਿਹਦੇ ਵਿੱਚ ਬਾਈ ਨੇਮ ਉਹ ਕੰਪਲੇਂਟ ਉਹਨਾਂ ਨੇ ਦਰਜ ਕਰਾਈ ਸੀ ਔਰ ਬਾਈ name F I R register ਹੋਈ ਆ ਥਾਣਾ ਕੰਬੋਹ ਅੰਮ੍ਰਿਤਸਰ ਦੇ ਵਿੱਚ, ਦਿਹਾਤੀ ਇਲਾਕੇ ਦੇ ਵਿੱਚ, ਅ, ਜਿਹਦੇ ਵਿੱਚ ਉਹ ਦੱਸ ਰਹੇ ਨੇ ਕਿ ਤਕਰੀਬਨ ਚਾਲੀ ਤੋਂ ਪੰਤਾਲੀ ਲੱਖ ਰੁਪਇਆ ਉਹਨਾਂ ਕੋਲੋਂ ਚਾਰ ਦੋਸ਼ੀਆਂ, ਜਿਨ੍ਹਾਂ ਦਾ ਨਾਮ ਦਲਜੀਤ ਸਿੰਘ, ਕਮਲਸ਼ੀਰ ਕੌਰ, ਰਵਿੰਦਰ ਸਿੰਘ ਰੋਬਿਨ ਔਰ ਸ਼ਿਵਮ ਰਾਣਾ, ਜੋ ਕਿ ਕੈਨੇਡਾ ਦੇ ਵਿੱਚ ਭੱਜ ਗਿਆ ਆ, ਉਹਨਾਂ ਵੱਲੋਂ ਰਲ ਮਿਲ ਕੇ ਉਹਨਾਂ ਦੇ ਨਾਲ ਠੱਗੀ ਠੋਰੀ ਕੀਤੀ ਗਈ ਔਰ ਪੰਤਾਲੀ ਲੱਖ ਰੁਪਏ ਦੇ ਕਰੀਬ ਰਕਮ ਉਹਨਾਂ ਕੋਲੋਂ ਐਂਠ ਲਈ ਗਈ। ਅਠੱਤੀ ਲੱਖ ਸੱਤਰ ਹਜ਼ਾਰ ਰੁਪਇਆ ਕੈਸ਼ ਦੇ ਇਵਜ਼ ਉਹਨਾਂ ਨੇ ਉਹਨਾਂ ਕੋਲੋਂ ਲੈ ਲਿਆ, ਜਿਹਦੇ ਕਿ ਪ੍ਰੂਫ ਵੀਡੀਓ ਰਿਕਾਰਡਿੰਗ ਉਹਨਾਂ ਦੇ ਨੋਟ ਗਿਣਦਿਆਂ ਦੀ ਵੀ ਸਾਹਮਣੇ ਆ ਗਈ ਆ ਔਰ ਬੜਾ ਕਲੀਅਰ ਵਾਜ਼ੇ ਹੈਗਾ, ਜਿਹਦੇ ਵਿੱਚ ਉਹ ਉਹਨਾਂ ਦੇ ਘਰ ਪਹੁੰਚ ਕੇ ਆਪਣੇ ਵਹੀਕਲ ਦੇ ਰਾਹੀਂ ਆਉਂਦੇ ਆ ਤੇ ਉਹਨਾਂ ਕੋਲੋਂ ਪੈਸੇ ਰਿਸੀਵ ਕਰਦੇ ਆ। ਉਹ ਸਾਰੀਆਂ ਇਨਪੁਟਸ, ਵੀਡੀਓ ਰਿਕਾਰਡਿੰਗਸ, ਪ੍ਰੂਫਸ ਸਾਰੀਆਂ ਇਹਨਾਂ ਕੋਲ ਮੌਜੂਦ ਹੈਗੀਆਂ। ਜਿਹੜਾ ਪ੍ਰਮੁੱਖ ਦੋਸ਼ੀ ਮੰਨਿਆ ਜਾਂਦਾ ਹੈ ਦਲਜੀਤ ਸਿੰਘ, ਉਹ ਆਪਣੇ ਆਪ ਨੂੰ ਸਾਬਕਾ ਮੁੱਖ ਮੰਤਰੀ ਪੰਜਾਬ ਮਿਸਟਰ ਚਰਨਜੀਤ ਸਿੰਘ ਚੰਨੀ ਦਾ ਰਿਲੇਟਿਵ ਦੱਸਦਾ ਆ, ਕਲਾਸ ਫੈਲੋ ਦੱਸਦਾ ਆ ਔਰ ਜਿਗਰੀ ਯਾਰ ਦੱਸਦਾ ਆ। ਸੋ ਬੜੀ ਵੱਡੀ ਗੱਲ ਆ। ਉਸ ਤੋਂ ਬਾਅਦ ਦੂਸਰਾ ਉਹ ਦੂਸਰਾ ਦੋਸ਼ੀ ਰਵਿੰਦਰ ਸਿੰਘ ਰੋਬਿਨ, ਜਿਹੜਾ ਕਿ ਆਪ ਸਨ ਇਨ ਲਾਅ ਹੈਗਾ, ਜਵਾਈ ਹੈਗਾ ਉਸੇ ਪ੍ਰਮੁੱਖ ਦੋਸ਼ੀ ਦਲਜੀਤ ਸਿੰਘ ਦਾ, ਜਿਹੜਾ ਚੰਨੀ ਨੂੰ ਆਪਣਾ ਰਿਸ਼ਤੇਦਾਰ ਦੱਸਦਾ ਆ, ਕਲਾਸ ਫੈਲੋ ਦੱਸਦਾ ਆ, ਜਿਗਰੀ ਯਾਰ ਦੱਸਦਾ ਆ ਔਰ ਆਪਸ ਦੇ ਵਿੱਚ ਇਹਨਾਂ ਦੀ ਰਿਸ਼ਤੇਦਾਰੀ ਵੀ ਆ। ਉਹ ਰਵਿੰਦਰ ਸਿੰਘ ਰੋਬਿਨ ਉਸ ਦਲਜੀਤ ਸਿੰਘ ਦਾ ਸਕੀ ਭੈਣ ਦਾ ਮੁੰਡਾ ਵੀ ਆ ਔਰ ਅ, ਜਿਹੜੀ ਕਰਮਸ਼ੀਤ ਕੌਰ ਆ, ਇਸੇ ਰਵਿੰਦਰ ਸਿੰਘ ਰੋਬਿਨ ਦੀ ਪਤਨੀ ਆ। ਔਰ ਉਸ ਤੋਂ ਵੀ ਸਨਸਨੀਖੇਜ਼ ਗੱਲ ਇਹ ਸਾਹਮਣੇ ਆਉਂਦੀ ਆ ਕਿ ਦਲਜੀਤ ਸਿੰਘ ਜਿਹੜਾ ਪ੍ਰਮੁੱਖ ਦੋਸ਼ੀ ਹੈਗਾ, ਉਹ ਆਪਣੇ ਆਪ ਨੂੰ ਫਾਰਮਰ ਡੀਜੀਪੀ ਪੰਜਾਬ ਇਕਬਾਲ ਪ੍ਰੀਤ ਸਿੰਘ ਸਹੋਤਾ ਦਾ ਰਿਸ਼ਤੇਦਾਰ ਇਹਨਾਂ ਨੂੰ ਦੱਸਦਾ ਰਿਹਾ, ਇਹਨਾਂ ਨੂੰ ਦੱਸਦਾ ਰਿਹਾ ਕਿ ਫਾਰਮਰ ਡੀਜੀ ਉਹਨਾਂ ਦੀ ਮਾਸੀ ਦਾ ਮੁੰਡਾ। ਸੋ ਇਸ ਕਰਕੇ ਇਹ ਸਾਰੀਆਂ ਗੱਲਾਂ ਮੁੱਖ ਮੰਤਰੀ ਸਾਬਕ ਦੇ ਨਾਲ ਰਿਸ਼ਤੇਦਾਰੀ, ਉਹਨਾਂ ਦੀ ਜਿਗਰੀ ਯਾਰੀ ਔਰ ਡੀਜੀਪੀ ਆਫਿਸ ਦੇ ਨਾਲ, ਸਪੈਸ਼ਲੀ ਡੀਜੀਪੀ ਦੇ ਨਾਲ ਆਪਣੀ ਰਿਸ਼ਤੇਦਾਰੀ ਦੱਸੀ, ਜਿਹਦੇ ਨਾਲ ਇਹਨਾਂ ਦਾ ਭਰੋਸਾ ਉਹਨਾਂ ਵਿਅਕਤੀਆਂ ਨੇ ਜਿੱਤ ਲਿਆ ਤੇ ਇਹਨਾਂ ਨੂੰ ਗੱਲ ਕੀਤੀ ਕਿ ਜਦੋਂ ਤੁਸੀਂ ਰਿਟਾਇਰ ਹੋ ਗਏ ਹੋ ਤੇ ਅਸੀਂ ਤੁਹਾਨੂੰ ਸਬ ਇੰਸਪੈਕਟਰ ਭਰਤੀ ਕਰਵਾ ਦਿਆਂਗੇ, ਔਰ ਉਹਦੇ ਇਵਜ਼ ਦੇ ਵਿੱਚ ਵੱਡੇ ਲੈਵਲ ਤੇ ਇਹਨਾਂ ਕੋਲੋਂ ਪੈਸੇ ਲੈ ਲਏ। ਔਰ ਉਹਦੇ ਪ੍ਰੂਫਸ ਜਿਹੜਾ ਉਹ ਵਿਅਕਤੀ ਦਾ ਕਿਸੇ ਉਸ ਡੀਜੀਪੀ ਆਫਿਸ ਦੇ ਵਿੱਚ ਵੀ ਐਕਸੈਸ ਸੀਗਾ, ਉਹਦੀ ਐਂਟਰੀ ਦੇ ਪਾਸਿਸ ਵੀ ਬੜੇ ਸਾਹਮਣੇ ਸਰਮੌਰ ਤਰੀਕੇ ਨਾਲ, ਪ੍ਰਮੁੱਖਤਾ ਦੇ ਨਾਲ ਮੌਜੂਦ ਹੈਗੇ ਆ। ਤੁਸੀਂ ਦੇਖ ਸਕਦੇ ਹੋ ਕਿ ਇਹਨਾਂ ਵਿੱਚੋਂ ਰਵਿੰਦਰ ਸਿੰਘ ਰੋਬਿਨ, ਇਹਨਾਂ ਦੇ ਤੁਸੀਂ ਦੇਖ ਸਕਦੇ ਹੋ ਕਿ ਡੀਜੀ ਆਫਿਸ ਦੇ ਪਾਸਿਸ ਔਰ ਐਂਟਰੀਜ਼ ਇੱਥੋਂ ਇਹ ਦਰਸਾ ਰਹੇ ਆ ਕਿ ਇਹਨਾਂ ਟਾਊਟਸ ਦਾ, ਇਹਨਾਂ ਸਕੈਂਡਲ ਕਰਨ ਵਾਲੇ ਲੋਕਾਂ ਦਾ, ਇਹਨਾਂ ਫਿਕਸਰਸ ਦਾ ਡੀਜੀਪੀ ਆਫਿਸ ਤੱਕ ਕੋਈ ਨਾ ਕੋਈ ਐਕਸੈਸ ਹੈ ਸੀਗਾ।
ਹਾਂਜੀ,
ਔਰ ਉਸ ਤੋਂ ਬਾਅਦ ਉਹੀ ਦਲਜੀਤ ਸਿੰਘ ਜਿਹੜਾ ਆਪਣੇ ਆਪ ਨੂੰ ਚਰਨਜੀਤ ਸਿੰਘ ਚੰਨੀ ਦਾ ਰਿਸ਼ਤੇਦਾਰ ਦੱਸਦਾ ਆ, ਉਹਦੀਆਂ ਤਸਵੀਰਾਂ ਵੀ ਉਹਨਾਂ ਦੇ ਨਜ਼ਦੀਕੀ ਲੋਕਾਂ ਦੇ ਨਾਲ ਸਾਹਮਣੇ ਆਉਂਦੀਆਂ ਤੁਸੀਂ ਦੇਖ ਸਕਦੇ ਹੋ। ਮੈਂ ਤਸਵੀਰਾਂ ਦੇ ਰਾਹੀਂ ਤੁਹਾਨੂੰ ਦਿਖਾ ਰਿਹਾ ਕਿ ਇਹਦੇ ਵਿੱਚ ਤੁਸੀਂ ਦੇਖ ਸਕਦੇ ਹੋ ਸਾਫ਼ ਚਰਨਜੀਤ ਸਿੰਘ ਚੰਨੀ ਮੁੱਖ ਮੰਤਰੀ ਪੰਜਾਬ ਤੇ ਉਹ ਸੈਂਟਰ ਦੇ ਵਿੱਚ ਖੜਾ ਉਹੀ ਦੋਸ਼ੀ ਜਿਹੜਾ ਐਫ ਆਈ ਆਰ ਦੇ ਵਿੱਚ ਨਾਮਜ਼ਦ ਆ, ਰਵਿੰਦਰ ਸਿੰਘ ਰੋਬਿਨ, ਇਹ ਚਰਨਜੀਤ ਸਿੰਘ ਚੰਨੀ ਦੇ ਨਾਲ ਖੜਾ ਆ। ਉਸ ਤੋਂ ਬਾਅਦ ਤੁਸੀਂ ਕਲੀਅਰਲੀ ਇਹ ਤਸਵੀਰ ਨੂੰ ਦੇਖ ਸਕਦੇ ਹੋ। ਉਸ ਤੋਂ ਬਾਅਦ ਦੂਸਰੀ ਤਸਵੀਰ ਇਹ ਆਉਂਦੀ ਆ ਕਿ ਦੱਸਿਆ ਜਾ ਰਿਹਾ ਕਿ ਇਹ ਵਿਅਕਤੀ ਸੁਰਿੰਦਰਪਾਲ ਸਿੰਘ ਸੈਣੀ ਉਸ ਸਮੇਂ ਦੇ ਵਿੱਚ ਉਸ ਆਈ ਪੀ ਐਸ ਡੀ ਜੀ ਦਾ ਪੀ ਏ ਦੱਸਿਆ ਜਾ ਰਿਹਾ, ਆਫਿਸ ਇੰਚਾਰਜ ਦੱਸਿਆ ਜਾ ਰਿਹਾ ਜਾਂ ਸੁਪਰਡੈਂਟ ਦੱਸਿਆ ਜਾ ਰਿਹਾ, ਜੋ ਵੀ ਨੋਮਨਕਲੇਚਰ ਉਹਨਾਂ ਨੇ ਠੱਗੀ ਮਾਰਨ ਦੇ ਵਿੱਚ ਦੱਸੀ ਹੋਊਗੀ, ਉਹ ਇਹਨਾਂ ਦਾ ਕੌਨਫੀਡੈਂਸ ਵਿਨ ਕਰਨ ਵਾਸਤੇ ਉਹੀ ਰਵਿੰਦਰ ਸਿੰਘ ਰੋਬਿਨ ਦੋਸ਼ੀ ਔਰ ਇਹ ਉਹਨਾਂ ਦਾ ਪੀਏ ਆਫਿਸ ਦਾ, ਉਹਦੇ ਨਾਲ ਵੀ ਇੱਕ ਤਸਵੀਰ ਜਿਹੜੀ ਆ ਉਹ ਸਾਹਮਣੇ ਆਈ ਆ। ਔਰ ਦੂਸਰੀ ਤਸਵੀਰ ਇਹ ਆ ਕਿ ਇਹ ਜਿਹੜਾ ਦਲਜੀਤ ਸਿੰਘ ਔਰ ਰਵਿੰਦਰ ਸਿੰਘ ਰੋਬਿਨ ਜਿਹੜੇ ਐਫ ਆਈ ਆਰ ਦੇ ਵਿੱਚ ਨਾਮਜ਼ਦ ਆ, ਆਪਸ ਦੇ ਵਿੱਚ ਜਵਾਈ ਔਰ ਸਹੁਰਾ ਨੇ, ਉਹਨਾਂ ਇਕੱਠਿਆਂ ਦੀ ਵੀ ਤਸਵੀਰ ਸਾਹਮਣੇ ਆ ਰਹੀ ਹੈ। ਔਰ ਤੁਸੀਂ ਇਹ ਵੀ ਦੇਖ ਲਓ ਕਿ ਫਿਰ ਪੀਏ ਟੂ ਡੀਜੀਪੀ ਉਸ ਸਮੇਂ ਸੁਰਿੰਦਰਪਾਲ ਸਿੰਘ ਸੈਣੀ ਦੇ ਨਾਲ ਫਿਰ ਉਹੀ ਦੋਸ਼ੀ ਜਿਹੜਾ ਐਫ ਆਈ ਆਰ ਦੇ ਵਿੱਚ ਨਾਮਜ਼ਦ ਆ ਰਵਿੰਦਰ ਸਿੰਘ ਰੋਬਿਨ, ਉਹਦੀ ਤਸਵੀਰ ਫਿਰ ਬੈਠੇ ਸਾਹਮਣੇ ਆ ਰਹੀ ਹੈ, ਜਿੱਥੋਂ ਇਹ ਕਈ ਗੱਲਾਂ ਤਸਦੀਕ ਹੁੰਦੀਆਂ ਕਿ ਇਹਨਾਂ ਦੋਸ਼ੀਆਂ ਦਾ, ਇਹਨਾਂ ਫਿਕਸਰ ਦਾ ਕਿਤੇ ਨਾ ਕਿਤੇ ਬਹੁਤ ਵੱਡਾ ਐਕਸੈਸ ਵੱਡੇ ਵੀ ਆਈ ਪੀ ਲੋਕਾਂ ਦੇ ਵਿੱਚ ਸੀਗਾ, ਪੋਲੀਟੀਕਲ ਲੀਡਰਸ ਦੇ ਵਿੱਚ ਸੀਗਾ, ਪੁਲਿਸ ਦੇ ਟੌਪ ਬਰਾਸ ਆਫੀਸਰਸ ਦੇ ਨਾਲ ਸੀਗਾ। ਔਰ ਇਹੋ ਹੀ ਲੜਕੀ ਕਮਲਸ਼ੀਰ ਕੌਰ, ਜਿਹਦੀ ਜ਼ਮਾਨਤ ਵੀ ਹਾਈ ਕੋਰਟ ਵੱਲੋਂ ਲੋਕਲ ਕੋਰਟ ਵੱਲੋਂ ਰੱਦ ਕੀਤੀ ਗਈ ਹੈ ਔਰ ਦੱਸਿਆ ਜਾ ਰਿਹਾ ਕਿ ਹਾਈ ਕੋਰਟ ਵੱਲੋਂ ਵੀ ਇਹਨੂੰ ਇੱਕ ਜੁਰਮਾਨਾ ਆਇਦ ਕੀਤਾ ਗਿਆ। ਔਰ ਇੱਕ ਦੋਸ਼ੀ ਸ਼ਿਵਮ ਰਾਣਾ, ਜੋ ਦੱਸਿਆ ਜਾ ਰਿਹਾ ਵਿਦੇਸ਼ ਨੂੰ ਭੱਜ ਗਿਆ, ਇੱਕ ਦੋਸ਼ੀ ਉਹਨੇ ਬੇਲ ਅਪਲਾਈ ਨਹੀਂ ਕੀਤੀ, ਇੱਕ ਦੋਸ਼ੀ ਇਹ ਆ ਕਿ ਜਿਹਨੂੰ ਕੋਈ ਗੋਡਿਆਂ ਦਾ ਬਹਾਨਾ ਲਾ ਕੇ, ਬਿਮਾਰੀ ਦਾ ਬਹਾਨਾ ਲਾ ਕੇ ਫॉर ਟੈਂਪਰੇਰੀ ਬੇਲ ਉਹਨੇ ਅਪਲਾਈ ਕੀਤੀ ਸੀ। ਔਰ ਤੁਸੀਂ ਇਹ ਦੇਖੋ ਕਿੱਡੀ ਵੱਡੀ ਦਲੇਰੀ ਆ ਇਹਨਾਂ ਲੋਕਾਂ ਦੀ ਕਿ ਇਸ ਵਿਅਕਤੀ ਨੂੰ, ਸਾਬਕ ਫੌਜੀ ਨੂੰ ਵਰਦੀ ਪਵਾ ਕੇ PAP ਕੁਆਟਰਸ ਦੇ ਵਿੱਚ ਇਸ ਵੇਲੇ ਮੌਜੂਦਾ ਇਹ ਖੜਾ ਆ ਔਰ ਇਹਨਾਂ ਨੇ ਵੈਪਨ ਵੀ ਲਗਾਇਆ ਹੋਇਆ। ਇਹਨਾਂ ਨੂੰ ਇਸ ਗੱਲ ਦੀ ਵੀ ਜਾਣਕਾਰੀ ਨਹੀਂ ਕਿ ਇਹ ਵੈਪਨ ਪ੍ਰਾਈਵੇਟਲੀ ਇਹਨਾਂ ਨੂੰ ਕਿਸੇ ਨੇ ਦੇ ਦਿੱਤਾ ਜਾਂ ਸਰਕਾਰੀ ਵੈਪਨ ਸੀ। ਇਹ ਵੀ ਬੜੀ ਵੱਡੀ ਜਾਂਚ ਦਾ ਵਿਸ਼ਾ ਆ ਕਿ ਕੋਈ ਬੰਦਾ ਜੇ ਉਹ ਭਰਤੀ ਨਹੀਂ ਸੀ ਹੋਇਆ, ਕੁਝ ਸਕੈਂਡਲ ਕਰਨ ਵਾਲੇ ਜਾਂ ਕੁਝ ਫਿਕਸਰ ਦੇ ਨਾਲ ਜੇ ਉਹ ਜੁੜ ਜਾਂਦਾ ਆ ਤੇ ਉਹ ਉਹਨੂੰ ਵਰਦੀ ਪਵਾ ਕੇ, ਇੱਕ ਵੈਪਨ ਦੇ ਕੇ ਉਸ ਪੂਰੇ PAP ਸਰਾਊਂਡਿੰਗਸ ਦੇ ਵਿੱਚ ਉਹਨੂੰ ਘੁਮਾਉਂਦੇ ਆ ਔਰ ਉਹ ਵਹੀਕਲ ਦੇ ਵਿੱਚ ਅਫਸਰਾਂ ਦੇ ਨਾਲ, ਲੋਕਲ ਲੋਅਰ ਲੈਵਲ ਦੇ ਅਫਸਰਸ ਦੇ ਨਾਲ ਆਉਂਦਾ ਜਾਂਦਾ ਵੀ ਆ ਔਰ ਰੋਜ਼ ਨਾਮਚਾ ਦੇ ਵਿੱਚ ਵੀ ਇਹ ਦੱਸ ਰਹੇ ਨੇ ਕਿ ਇਹਨਾਂ ਦੀ ਹਾਜ਼ਰੀ ਲਗਾਈ ਜਾਂਦੀ ਸੀ। ਔਰ ਦੂਸਰੀ ਤਸਵੀਰ ਤੁਸੀਂ ਫੇਰ ਦੇਖ ਸਕਦੇ ਹੋ ਕਿ PAP ਕੁਆਟਰਸ ਦੇ ਵਿੱਚ, PAP ਕੁਆਟਰਸ, ਉਹਨਾਂ ਦੇ ਵਿੱਚ ਇਹ ਤਸਵੀਰ ਸਾਹਮਣੇ ਆ ਰਹੀ ਹੈ, ਫਿਰ ਇਹ ਵਰਦੀ ਪਹਿਨ ਕੇ ਉੱਥੇ ਖੜੇ ਨੇ।
Subscribe to One India channel and never miss an update.